ਸਤਿੰਦਰ ਸਿੰਘ ਨੇ ਸਾਈਕਲ ਕਰਤਾ ਜੇ ਤਿਆਰ, ਸਾਡਾ ਸ਼ੇਰ ਘੋੜਾ, ਤੇ ਬਸ ਤਿਆਰੀਆਂ ਹੁਣ।
ਆਪ ਸਹਾਈ ਹੋਵਾ ਸੱਚੇ ਪਾਤਸ਼ਾਹ ਹੋਵਾ, ਆਪ ਨੇ ਸਹਾਇਤਾ ਕਰਨੀ, ਕਿਰਪਾਲਤਾ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਇਹ ਨਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਜਿਹੜਾ ਤਿਆਰ ਕੀਤੀ ਹੋਈ ਹੈ ਨਾ ਗ੍ਰੀਨ ਬੈਲਟ ਕੋਟ ਮੇਰ ਸਿੰਘ। ਇੱਥੋਂ ਰੋਜ਼ ਰਾਈਡ ਅਸੀਂ ਸ਼ੁਰੂ ਕਰਦੇ ਹਾਂ ਤੇ ਇਹ ਵੀ ਮੈਂ ਕਿਹਾ ਨਾਲ ਇੱਥੋਂ ਅੱਜ ਸ਼ੁਰੂ ਕਰਾਂਗੇ। ਤੇ ਚਲੋ, ਸਾਡੇ ਘਰ ਤੋਂ ਨਾ 6 ਕਿਲੋਮੀਟਰ ਦੂਰ ਆ ਗੋਲਡਨ ਗੇਟ, ਐਂਟਰੈਂਸ ਗੇਟ ਆ ਸਾਡਾ Amritsar ਦਾ ਐਂਟਰੈਂਸ ਗੇਟ। ਤੇ ਅੱਜ ਹੁਣ ਐਗਜ਼ਿਟ ਵੀ ਇਹੋ ਹੀ ਆ। ਗੁਰੂ ਮਹਾਰਾਜ ਕਿਰਪਾ ਕਰੇ, ਸੁੱਖ ਸੁਖਾਂ ਨਾਲ ਜਿਹੜਾ ਵਾਪਸੀ ਵੀ ਇਸੇ ਗੇਟ ਥਾਣੀ ਮਹਾਰਾਜ ਦੇ ਘਰ ਦੀ ਫਿਰ ਹੋਊਗੀ। ਗੋਲਡਨ ਸਾਹਿਬ ਜੀ, ਸਾਹਿਬ ਜੀ, ਹੈਲੋ।
ਸਾਡੇ ਜਿਗਰੀ ਦੋਸਤ, ਇਹਨਾਂ ਨੇ ਆਪਣਾ ਹੁਕਮ ਕਰਕੇ hemkunt ਸਾਹਿਬ ਦੀ ਤਿਆਰੀ ਕੀਤੀ ਹੈ। ਇਹ ਸਾਈਕਲ ਦੇ ਉੱਤੇ hemkunt ਸਾਹਿਬ ਜਾਣਗੇ। ਔਰ ਇਹ ਅਸੀਂ ਤੇ ਮਤਲਬ ਇਹਨਾਂ ਬਾਰੇ ਇੰਨਾ ਕੁ ਵੇਖਿਆ ਵੀ ਜਦੋਂ ਤੋਂ ਵੀ ਇਹਨਾਂ ਨੇ ਕੋਈ ਮਨ 'ਚ ਠਾਣ ਲਿਆ ਨਾ ਵੀ ਮੈਂ ਇਹ ਕੰਮ ਕਰਨਾ ਆ, ਤੇ ਉਹ ਇਹਨਾਂ ਨੇ ਕਰਕੇ ਹੀ ਛੱਡਿਆ। ਤੇ ਹੁਣ ਪਰਮਾਤਮਾ ਨੇ ਇਹਨਾਂ ਨੂੰ ਇਹ ਮਤਲਬ ਹਿੰਮਤ ਬਖਸ਼ੀ ਹੈ ਕਿ hemkunt ਸਾਹਿਬ ਸਾਈਕਲ ਤੇ ਜਾਣਗੇ। ਤੇ ਵਾਹਿਗੁਰੂ ਜੀ ਇਹਨਾਂ ਨੂੰ ਇਸੇ ਤਰ੍ਹਾਂ ਹੀ ਬਖਸ਼ਿਸ਼ ਕਰਦੇ ਰਹਿਣ, ਇਹ ਚੜ੍ਹਦੀ ਕਲਾ 'ਚ ਰਹਿਣ ਅਤੇ ਆਪਣੀ ਉੱਥੇ ਮੰਜ਼ਿਲ ਜਿਹੜੀ ਆ ਉਹ ਟਾਈਮ ਨਾਲ ਪੂਰੀ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਸਾਡੀਆਂ ਸਾਰਿਆਂ ਦੀਆਂ ਬੈਸਟ ਵਿਸ਼ਿਜ਼ ਅੰਕਲ ਜੀ ਦੇ ਨਾਲ ਨੇ ਤੇ ਗੁਰੂ ਮਹਾਰਾਜ ਇਹਨਾਂ ਦੇ ਅੰਗ ਸੰਗ ਸਹਾਈ ਹੋਣ, ਇਹਨਾਂ ਦੀ ਯਾਤਰਾ ਸੋਹਣੀ ਨਿਕਲੇ। ਤੇ ਅੰਕਲ, ਤੁਹਾਨੂੰ ਰਸਤੇ ਵਿੱਚ ਹਰ ਮੈਦਾਨ ਦੇ ਵਿੱਚ ਤੁਹਾਨੂੰ ਗੁਰੂ ਸਾਹਿਬ ਤੁਹਾਡੇ ਅੰਗ ਸੰਗ ਸਹਾਈ ਹੋਣ। ਬਾਕੀ ਰਸਤੇ ਦੇ ਵਿੱਚ ਕਿਤੇ ਸਾਡੀ ਮਦਦ ਦੀ ਲੋੜ ਹੋਵੇ ਤੁਹਾਨੂੰ, ਸਾਡੇ ਨੰਬਰ ਤੁਹਾਡੇ ਕੋਲ ਹੀ ਨੇ।
ਸਾਨੂੰ ਫੋਨ ਕਰ
ਸਾਨੂੰ ਫੋਨ ਕਰ ਦਿਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ। ਹਾਂ, ਆ ਵੀਰ ਹਰਜਿੰਦਰ ਬਹੁਤ ਸਪੈਸ਼ਲ ਟਾਈਮ ਕੱਢ ਕੇ ਆਏ ਆ, ਯੂਨੀਵਰਸਿਟੀ ਦੇ ਰਜਿਸਟਰਾਰ, ਤੇ ਸਰਦਾਰ ਪ੍ਰੀਤਮ ਸਿੰਘ ਜੀ ਪੁਰੀ ਭਾਈਆ ਜੀ, ਤੇ ਮੇਰੇ ਨਾਲ ਬਲਜੀਤ ਸਿੰਘ ਤੇ ਆਪਣਾ ਸਤਿੰਦਰ ਨੇ ਮੇਰੀ ਤਿਆਰੀ ਵੀ ਕਰਾਈ ਆ, ਤੇ ਗੁਰਜੀਤ ਵੀਰ, ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਨਾ ਹੁਣ ਚੱਲਣ ਲੱਗਾ ਗੋਲਡਨ ਗੇਟ, ਜਿਹੜਾ ਐਂਟਰੈਂਸ ਗੇਟ ਨਾ Amritsar ਦਾ, ਇੱਥੋਂ 700 ਕਿਲੋਮੀਟਰ ਦੀ ਵਾਟ ਆ। ਚਲੋ ਮਹਾਰਾਜ ਕਿਰਪਾ ਕਰੇ, ਰਸਤੇ 'ਚ ਆਪਾਂ ਗੱਲਬਾਤ ਕਰਦੇ ਜਾਵਾਂਗੇ। ਚੰਗਾ ਜੀ। ਬਲਕਿ ਬਲਜੀਤ ਸਿੰਘ ਸਾਡੇ ਜੈਕਾਰਾ ਹੁਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ। ਲਓ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੱਡਿਆਂ ਨੂੰ ਬਹੁਤ ਬਹੁਤ ਸਤਿਕਾਰ ਤੇ ਛੋਟਿਆਂ ਨੂੰ ਬਹੁਤ ਬਹੁਤ ਪਿਆਰ ਜੀ। ਤੇ ਮੈਂ ਤੁਹਾਡਾ ਰਣਜੀਤ ਸਿੰਘ ਤੇ ਤੁਸੀਂ ਵੇਖ ਰਹੇ ਹੋ ਮੇਰਾ ਚੈਨਲ travel with Nagyal. ਅੱਜ ਆਪਾਂ ਇੱਕ ਨਾ ਯਾਤਰਾ ਸ਼ੁਰੂ ਕਰ ਰਿਹਾ ਵਾਂ, ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਵਾ ਤੇ ਸ੍ਰੀ ਅੰਮ੍ਰਿਤਸਰ ਤੋਂ ਚੱਲ ਕੇ ਸ੍ਰੀ ਹੇਮਕੁੰਟ ਸਾਹਿਬ। ਤੇ ਇਸ ਵੇਲੇ ਉਮਰ ਦਾ ਜਿਹੜਾ 67ਵਾਂ ਸਾਲ ਆ ਤੇ ਮਹਾਰਾਜ ਕਿਰਪਾ ਕਰੇ। ਤੇ ਇਹ ਆ ਉਹਨਾਂ ਲੋਕਾਂ ਲਈ ਆ, ਇੱਕ ਤੇ ਆਪਣੀ ਅਰਦਾਸ ਆ, ਸਾਂਝੀ ਅਰਦਾਸ ਆ ਸਰਬੱਤ ਦੇ ਭਲੇ ਦੀ, ਤੇ ਨਾਲ ਇਹ ਅਰਦਾਸ ਆ ਵੀ ਮਹਾਰਾਜ ਅਸੀਂ ਬਾਰਡਰ ਦੇ ਰਹਿਣ ਵਾਲੇ ਆ, ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਦੇ ਜਿਹੜੇ ਵਸਿੰਦੇ ਆ, ਤੇ ਕਿਰਪਾ ਕਰੋ ਤੇ ਇਹ ਦੋਵਾਂ ਜਿਹੜੀਆਂ ਹਕੂਮਤਾਂ ਨੂੰ ਨਾ ਸੁਮੱਤ ਬਖਸ਼ੋ ਵੀ ਇਹ ਤੀਜੇ ਦਿਨ ਜਿਹੜਾ ਨਾ ਇਹ ਆਪਣੇ ਮਾਹੌਲ ਜਿਹੜਾ ਨਾ ਗਰਮ ਕਰ ਲੈਂਦੇ, ਸਾਰਾ ਕਾਰੋਬਾਰ ਠੱਪ ਹੋ ਜਾਂਦਾ ਲੋਕਾਂ ਦਾ। ਤੇ ਇਹ ਕਿਰਪਾ ਬਣਾਈ ਰੱਖੋ, ਦੋਵਾਂ ਨੂੰ ਸੁਮੱਤ ਬਖਸ਼ੋ ਵੀ ਜਿਸ ਤਰ੍ਹਾਂ ਦੇ ਯੂਰਪੀਅਨ ਕੰਟਰੀਆਂ ਦੇ ਸਬੰਧ ਆ, ਇਸ ਤਰ੍ਹਾਂ ਦੇ ਇਹਨਾਂ ਦੇ ਹੋ ਜਾਣ। ਤੇ ਬਾਕੀ ਜਿਹੜੀ ਅੱਜ ਜਿਹੜੀ ਯਾਤਰਾ ਵਾ, ਉਹ ਜਿਹੜੇ ਬੰਦੇ ਮਤਲਬ ਜਿਹੜੇ ਨੌਜਵਾਨ ਆ ਉਹਨਾਂ ਨੂੰ ਮੋਟੀਵੇਟ ਕਰਨ ਲਈ ਆ। ਤੇ ਬਾਕੀ ਜਿਹੜੇ ਨਹੀਂ ਜਾ ਸਕਦੇ ਵੀਰ ਕਿਸੇ ਗੱਲੋਂ ਅਸਮਰੱਥ ਆ, ਉਹਨਾਂ ਦੀ ਹਾਜ਼ਰੀ ਜਿਹੜੀ ਨਾ ਉਹ ਆਪਾਂ ਨਾਲ ਲੈ ਕੇ ਜਿਹੜੀ ਆ ਉੱਥੇ ਕਰਾਂਗੇ, ਸਾਰਿਆਂ ਦੀ ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ। ਤੇ 700 ਕਿਲੋਮੀਟਰ ਦਾ ਸਫ਼ਰ ਆ, ਮੈਨੂੰ ਤੁਰੇ ਨੂੰ ਲਗਭਗ ਪੌਣਾ ਘੰਟਾ ਹੋ ਗਿਆ ਵਾ, ਦਿਨ ਚੜ੍ਹਿਆ ਨਹੀਂ ਸੀ ਤੇ ਮੈਂ ਕਿਹਾ ਉਦੋਂ ਹੀ ਸਾਰਿਆਂ ਨਾਲ ਜਿਹੜਾ ਨਾ ਰੂਬਰੂ ਹੁੰਦੇ ਆ। ਤੇ ਚੱਲਦੇ ਆ, ਰਸਤੇ 'ਚ ਜੋ ਜੋ ਚੰਗਾ ਦੇਖਣ ਨੂੰ ਮਿਲੇਗਾ ਤੁਹਾਨੂੰ ਵੀ ਵਿਖਾਈ ਜਾਵਾਂਗੇ। ਤੇ ਆਹ ਮੇਰਾ ਸ਼ੇਰ ਖੜ੍ਹਾ ਵਾ ਤੇ ਅੱਗੇ ਤੇ ਅਸੀਂ ਕਰਦੇ ਹਾਂ ਤਿਆਰੀ। ਖਾਲੀ ਸਾਈਕਲ ਲੈ ਕੇ ਚੱਲਣਾ ਨਾ ਬੜਾ ਸੌਖਾ ਜੇ। ਮੈਂ ਜੰਡਿਆਲੇ ਲਾਗੇ ਖੜ੍ਹਾ ਵਾਂ ਤੇ ਲਗਭਗ ਇਸ ਵੇਲੇ ਹੋ ਗਏ ਆ 5:30 ਤੇ ਅੱਜ ਤਰੀਕ ਜੇ 5 ਜੂਨ। ਤੇ ਚੱਲਦੇ ਆ, ਲਗਭਗ 700 ਕਿਲੋਮੀਟਰ ਦੀ ਵਾਟ ਆ ਤੇ ਰੋਜ਼ 125 ਕਿਲੋਮੀਟਰ ਕਰਾਂਗੇ ਜਿਹੜਾ ਪਲੇਨ ਆ, ਅੱਗੇ ਜਾ ਕੇ ਜਿਹੜਾ 60-70 ਕਿਲੋਮੀਟਰ ਜਿੰਨਾ ਹੋ ਸਕਿਆ ਕਰਾਂਗੇ। ਰੋਜ਼ ਦਾ ਮੈਂ ਲਗਭਗ 50-60 ਤੇ ਕਰਦਾ ਹੀ ਆ। ਤੇ ਚੱਲਦੇ ਆਂ ਜੀ। ਮੈਂ ਨਾ ਇਸ ਵੇਲੇ ਖੜ੍ਹਾ ਹਵੇਲੀ ਤੇ ਪੰਜਾਬ 'ਚ ਆਪਾਂ ਰਹਿੰਦੇ ਹੋਈਏ ਨਾ, ਤੇ ਜਿਨ੍ਹਾਂ ਨੇ ਪੰਜਾਬੀ ਕਲਚਰ ਪ੍ਰਮੋਟ ਕੀਤਾ ਨਾ, ਉਹਨੂੰ ਆਪਾਂ ਨਾ ਵਿਖਾਈਏ ਨਾ ਤਾਂ ਆਨੰਦ ਨਹੀਂ ਆਉਂਦਾ। ਆਹ ਵੇਖੋ, ਇਹਨਾਂ ਨੇ ਖਾਣ ਪੀਣ ਆਪਣੀ ਥਾਂ ਤੇ ਆ, ਆਹ ਚੀਜ਼ਾਂ ਜਿਹੜੀਆਂ ਨਾ ਇਹ ਵੀ ਵੈਲਿਊ ਰੱਖਦੀਆਂ। ਆਹ ਪੁਰਾਣੇ ਕੱਚੇ ਘਰ ਉਸੇ ਤਰ੍ਹਾਂ ਦਿਖਾਏ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਨਿੱਕਾ ਜਿਹਾ ਇਹਦਾ ਤੁਰੇ ਤੁਰੇ ਜਾਂਦਾ ਇੱਕ ਲਾ ਦਿੰਦਾ ਗੇੜਾ।
تے ਬਾਕੀ ਜਦੋਂ ਇਹ ਹੈਗਾ ਜੰਡਿਆਲਾ, ਜਿਹੜਾ ਨਾ ਗੁਰੂ amritsar ਦੇ ਅੰਦਰ ਜਦੋਂ ਆਉਂਦੇ ਹੀ ਆ ਨਾ, ਉੱਥੇ ਆ। ਤੇ ਜਦੋਂ ਕੋਈ ਆ ਕੇ ਦੇਖੇ ਤੇ ਨਾਲ ਬੱਚੇ ਆ ਜਿਹੜੇ, ਉਹ ਸਾਰੀਆਂ ਚੀਜ਼ਾਂ ਦੇਖ ਕੇ ਨਾ ਤੇ ਡੈਫੀਨੇਟਲੀ, ਕਿਉਂਕਿ ਆਪਣੇ ਬੱਚੇ ਜਿਹੜੇ ਨਾ ਬਹੁਤ ਟੁੱਟ ਚੁੱਕੇ ਆ ਆਪਣੇ ਜਿਹੜਾ ਪੰਜਾਬੀ ਵਿਰਸਾ ਨਾ ਉਹ ਤੋਂ। ਪਤਾ ਨਹੀਂ ਆਪਾਂ ਕਿੱਥੋਂ ਨਿਕਲੇ ਆ, ਕਿੰਨੇ ਸੰਘਰਸ਼ਾਂ ਚੋਂ ਨਿਕਲ ਕੇ ਆਏ ਆ ਤੇ ਕਿਹੋ ਜਿਹਾ ਸਾਡਾ ਖੁੱਲ੍ਹਾ ਡੁੱਲ੍ਹਾ ਮਾਹੌਲ ਹੁੰਦਾ ਸੀ। ਤੇ ਆਹ ਜਿੱਥੇ ਸੱਥਾਂ ਬਹਿੰਦੀਆਂ ਸੀ, ਉਹ ਵੀ ਉਸੇ ਤਰ੍ਹਾਂ ਆਹ ਉੱਪਰ ਬੋਰਡ, ਉਹਨਾਂ ਨੇ ਬੋਰਡ ਵੀ ਬੜਾ ਸ਼ਾਨਦਾਰ ਲਾਇਆ। ਆਹ ਕੱਚੇ ਘਰ ਉਸੇ ਤਰ੍ਹਾਂ ਆ ਜਾਓ ਖੇਡੀਏ, ਉਹਨਾਂ ਨੇ ਉਹ ਵੈਸੇ ਨਵੇਂ ਸਰੂਪ 'ਚ ਦੇ ਦਿੱਤਾ। ਤੇ ਆਹ ਅੱਗੇ ਆਹ ਜਿਹੜੇ ਛੁਰੀਆਂ ਤਿੱਖੀਆਂ ਕਰਨ ਵਾਸਤੇ ਆਉਂਦਾ ਹੁੰਦਾ ਨਾ, ਯਾਦ ਹੋਊਗਾ ਆਪਣੇ ਸਾਡੀ ਪੀੜ੍ਹੀ ਵਾਲਿਆਂ ਨੂੰ ਤਾਂ ਯਾਦ ਹੋਊ ਸਾਰਾ। ਵਾਹ, ਸਰਪੰਚ ਹਜ਼ਾਰਾ ਸਿੰਘ। ਇੱਕ ਚੀਜ਼ ਆ, ਜਿਹੜੇ ਜਿੰਨੇ ਜ਼ਿਲ੍ਹੇ ਆ, ਹਾਂਜੀ, ਆਹ ਸਭ ਇਹਨਾਂ ਨੇ ਆ ਇੱਕ ਥਾਂ ਤੇ ਨਾਲ ਜਿੰਨੇ ਦਰਿਆ ਵਾ, ਸਤਲੁਜ, ਰਾਵੀ, ਚਨਾਬ, ਤੇ ਆਹ ਜਿਹੜੀ ਚੁੰਝੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਆ ਬਹੁਤ ਦੂਰ ਹੋ ਰਹੀਆਂ ਹੁਣ। ਆਪਣੇ ਬੱਚੇ ਜਿਹੜੇ ਉਹਨਾਂ ਵਿਚਾਰਿਆਂ ਨੂੰ ਹੁਣ ਤੇ ਕੋਈ ਘਰ ਪਾਉਂਦਾ ਨਹੀਂ, ਕੋਠੇ ਹੈਗੇ। ਤਾਰਾ ਚੰਦ ਹਕੀਮ, ਚੰਨਣ ਸਿੰਘ ਰਾਮਗੜ੍ਹੀਆ। ਹਾਂਜੀ, ਆਪਾਂ ਅੱਗੇ ਵੇਖਦੇ ਹੁੰਦੇ ਹਾਂ ਨਾ, ਜਿਹੜਾ ਚੁਬਾਰਾ ਪਾਉਂਦਾ ਸੀ ਤੇ ਉਹ ਵਲੈਤੀਆਂ ਦੀ ਕੋਠੀ ਤੁਹਾਨੂੰ ਵਿਖਾਉਂਦੇ ਹਾਂ। ਆਹ ਅੱਗੇ ਜਿਸ ਤਰ੍ਹਾਂ ਉਹ ਵਲੈਤੀਆਂ ਦਾ ਘਰ ਇੱਧਰ ਆ। ਹਾਂਜੀ, ਤੇ ਇਹ ਚੀਜ਼ਾਂ ਜਿਹੜੀਆਂ ਰਹੀਆਂ ਵਾ। ਬਾਕੀ ਆਹ ਜਿਹੜੇ ਕਲਾਸਰੂਮ ਆ, ਇਹ ਵੀ ਵਿਖਾ ਹੀ ਦੇਵਾਂ ਜੇ ਵੇਖਣਾ ਅੰਦਰ ਲਾਈਟ ਹੈਗੀ ਆ। ਲਾਈਟ ਦਿਖਾ ਦਾਂ ਇੱਥੋਂ ਕਿਤੋਂ ਔਨ ਕਰ ਦਿੰਦਾ। ਆਹ ਵੇਖੋ, ਹਾਂਜੀ, ਆਹ ਜਿਹੜਾ ਕਲਾਸਰੂਮ ਆ, ਮਾਸਟਰ ਬੈਠਾ ਤੇ ਉਸੇ ਤਰ੍ਹਾਂ ਜਿਹੜੇ ਸ਼ਰਾਰਤੀ ਬੱਚੇ ਉਹਨਾਂ ਦੇ ਕੰਨ ਵੀ ਫੜਾਏ ਆ, ਪਰ ਆਹ ਜਿਹੜੀਆਂ ਬੱਚੀਆਂ ਦੇ ਕਲਾਸ ਲਾਈ ਆ ਤੇ ਥੋੜ੍ਹੀ ਝਾਕੀ ਜਿਹੀ ਬਣਾ ਕੇ ਨਾ ਉਹਨਾਂ ਨੇ ਦੱਸਿਆ ਵਾ ਪੁਰਾਣਾ ਜਿਹੜਾ ਸਿਸਟਮ ਆਪਣਾ ਰਿਹਾ ਵਾ। ਆਪਾਂ ਤੇ ਨਿਕਲੇ ਇਹਨਾਂ ਚੋਂ ਬੋਰੀਆਂ ਤੇ ਬਹਿ ਕੇ ਤੇ ਇਸ ਤਰ੍ਹਾਂ ਪੜ੍ਹਨ ਵਾਲੇ। ਹਾਂਜੀ, ਤੇ ਲਾਈਟ ਬੰਦ ਕਰ ਦਈਏ। ਤੇ ਸਵੇਰ ਸਵੇਰ ਦਾ ਟਾਈਮ ਆ ਐਕਚੁਅਲੀ। ਆਹ ਜਿਹੜੀ ਘੰਟੀ ਆ, ਜਿਹਨੂੰ ਅਸੀਂ ਬਹੁਤ ਧਿਆਨ ਨਾਲ ਵੇਖਦੇ ਰਹਿੰਦੇ ਹਾਂ ਵੀ ਕਦੋਂ ਵੱਜਣੀ ਆ। ਤੇ ਆਹ ਜਿਹੜੀਆਂ ਪੰਜਾਬੀ ਦੀਆਂ ਉਪਬੋਲੀਆਂ ਸੱਤ, ਸੱਤੇ ਉਸੇ ਤਰ੍ਹਾਂ ਐਂ ਅੰਕਿਤ ਕੀਤੀਆਂ ਇਹਨਾਂ ਨੇ।
ਆਹ ਜੇ ਲੈ ਵੀ ਇਹ ਸੱਜਣ ਸਿੰਘ, ਗੱਜਣ ਸਿੰਘ, ਇਸੇ ਤਰ੍ਹਾਂ ਦੀ ਡਿਉਢੀ ਹੁੰਦੀ ਸੀ, ਜਾਂ ਯਾਦ ਹੋਊਗਾ ਜਿਹੜੇ ਵੱਡੇ, ਕਿਤੇ ਕਿਤੇ ਇੱਕ ਘਰ ਹੁੰਦਾ ਸੀ ਪਿੰਡ 'ਚ। ਤੇ ਬਾਕੀ ਇਹ ਆ, ਜਿਸ ਤਰ੍ਹਾਂ ਹੁਣ ਪੰਜਾਬੀ ਵਿਰਸਾ ਕਿਸੇ ਨੇ ਸਾਂਭਿਆ ਹੋਵੇ ਤੇ ਉਹਨੂੰ ਦਿਖਾਣਾ ਬਣਦਾ ਬਈ। ਤੇ ਉਸੇ ਕਾਰਨ ਮੈਂ ਥੋੜ੍ਹੀ ਜਿਹੀ ਬ੍ਰੇਕ ਮਾਰ ਲਈ, ਕਿਉਂਕਿ ਜਦੋਂ ਸਫ਼ਰ ਤੇ ਜਾਂਦੇ ਹੋਈਏ ਨਾ, ਛੇਤੀ ਬ੍ਰੇਕ ਮਾਰਨ ਨੂੰ ਜੀਅ ਨਹੀਂ ਕਰਦਾ। ਪਰ ਇੱਥੋਂ ਮੈਂ ਕਿਹਾ ਇਸ ਤਰ੍ਹਾਂ ਲੰਘਣਾ ਨਹੀਂ ਗਾ। ਆਹ ਵੇਖੋ। ਮੈਸੀ ਟਰੈਕਟਰ ਪੁਰਾਣਾ ਪਿਆ। ਚਲੋ, ਹੁਣ ਕਾਹਲੀ ਆ, ਦਵਾ ਦਵ ਕਿਸੇ ਵੇਲੇ ਵਿਸਥਾਰ 'ਚ ਵੀ ਇਹਨਾਂ ਨੂੰ ਹੋਰ ਵਿਖਾ ਸਕਦੇ, ਪਰ ਜਿੰਨਾ ਕੁ ਲੋੜ ਆ ਉਹ ਮੈਂ ਤੁਹਾਨੂੰ ਵਿਖਾ ਤਾ। ਕਦੀ ਲੰਘਦੇ ਟੱਪਦੇ ਇੱਥੇ ਆਓ ਨਾ ਤੇ ਕੋਸ਼ਿਸ਼ ਕਰੋ ਜ਼ਰੂਰ ਇਹਨੂੰ ਜਿਹੜਾ ਨਾ ਵੇਖਣਾ ਬਣਦਾ। ਤੇ ਖਾਣਾ ਆਪਣੀ ਥਾਂ ਤੇ, ਖਾਣ ਪੀਣ ਜਿਹੜਾ ਚੱਲ ਜਾਂਦਾ, ਤੇ ਬਾਕੀ ਜਦੋਂ ਆਹ ਚੀਜ਼ਾਂ ਜਿਹੜੀਆਂ ਵੇਖਦੇ ਨਾ, ਆਪਣੇ ਮਨ ਨੂੰ ਵੀ ਖੁਸ਼ੀ ਹੁੰਦੀ ਆ, ਕਿਉਂਕਿ ਆਪਣੀਆਂ ਪੁਰਾਣੀਆਂ ਯਾਦਾਂ ਦੇ ਵਿੱਚੋਂ ਇਹ ਸਾਰਾ ਕੁਝ ਆ। ਉਹ ਦੇਗ ਬਰੇ ਵੇਖ ਲਓ ਕਿੱਡੇ ਵੱਡੇ ਵੱਡੇ ਰੱਖੇ ਆ। ਇਸ ਵੇਲੇ ਨਾ ਮੈਂ ਜੀਟੀ ਰੋਡ ਤੇ ਆ, ਜਲੰਧਰ, ਜੰਡਿਆਲੇ ਤੋਂ ਹੁਣ ਜਲੰਧਰ ਵੱਲ। ਤੇ ਸੜਕ ਦਾ ਵੀ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਕਿ ਜੀਟੀ ਰੋਡ ਤੇ ਵੀ ਨਾ ਟਰੱਕ ਪੁੱਠਾ ਆਣ ਡਿਆ। ਹਾਂਜੀ, ਕੋਈ ਡਰ ਭੈ ਨਹੀਂ ਹੁੰਦਾ, ਖਿੱਚ ਦਿੰਦੇ ਕੰਮ। ਥੋੜ੍ਹਾ ਵੀ ਘੁੰਮਣਾ ਇਹਨਾਂ ਲਈ ਮੁਸ਼ਕਲ ਆ ਤੇ ਵੱਡਾ ਨੁਕਸਾਨ ਹੋ ਜਾਂਦਾ। ਲਗਭਗ ਨਾ 7 ਵੱਜ ਗਏ ਆ ਸਵੇਰ ਦੇ ਤੇ ਆਪਾਂ ਪਹੁੰਚ ਗਏ ਇਸ ਵੇਲੇ ਬਿਆਸ। ਬਿਆਸ ਜਿਹੜੇ ਇੱਧਰੋਂ ਪਹਿਲਾਂ ਆਪਾਂ ਲੰਘਦੇ ਰਹੇ ਨਾ, ਵੇਖੀ ਜਗ੍ਹਾ ਕਿੰਨੀ ਉਜਾੜ ਹੁੰਦੀ ਸੀ ਤੇ ਬਹੁਤ ਸੋਹਣੀ ਆ ਗਰਾਊਂਡ ਬਣਾ ਤੀ ਆ, ਸਰਕਾਰ ਨੇ ਬਣਾਈ ਆ ਜਾਂ ਕਿਸੇ ਹੋਰ ਮਹਾਂਪੁਰਸ਼ ਨੇ ਬਣਾਈ, ਬਹੁਤ ਵਧੀਆ ਕੀਤਾ। ਤੇ ਅੱਗੇ ਜਦੋਂ ਆਹ ਉਜਾੜ ਬੀਆਬਾਨ ਹੁੰਦਾ ਸੀ, ਆਹ ਹੁਣ ਵੇਖੋ ਬੱਚੇ ਖੇਡ ਰਹੇ ਆ, ਆਹ ਲਾਗੋਂ ਕਰਕੇ ਵਿਖਾਉਂਦਾ ਮੈਂ। ਉਹ ਜਿਹੜਾ ਦੂਰ ਮੈਂ ਵਿਖਾਇਆ ਨਾ, ਪਹਾੜ ਹੁੰਦਾ ਸੀ ਇੱਥੇ। ਤੇ ਬਿਆਸ ਆ ਇਸ ਵੇਲੇ, ਤੇ ਲਗਭਗ ਜਿਹੜਾ ਨਾ ਆਪਾਂ 40 ਕਿਲੋਮੀਟਰ ਜਿਹੜਾ ਆਪਾਂ ਸਫ਼ਰ ਤੈਅ ਕਰ ਲਿਆ ਆ। ਥੋੜ੍ਹਾ ਇਹਨਾਂ ਦਾ ਫਰਕ ਹੈ ਮੀਟਰ ਦਾ, 2 ਕਿਲੋਮੀਟਰ ਦਾ ਜਿਹੜਾ ਨਾ ਸਟਰਾਵਾ ਦੇ ਨਾਲ, ਇਹ ਸ਼ਾਇਦ 44 ਦੱਸਣ ਡਿਆ। ਤੇ ਬਾਕੀ ਆਹ ਆਪਣਾ ਸ਼ੇਰ ਖੜਾ। ਤੇ ਚਲੋ ਇਹ ਹੁਣ 2 ਘੰਟਿਆਂ 'ਚ 40 ਕਿਲੋਮੀਟਰ ਜਿਹੜਾ ਨਾ ਸਫ਼ਰ ਤੈਅ ਹੋ ਗਿਆ ਵਾ ਤੇ ਵਧੀਆ ਵਾ, ਖਲੋ ਕੇ ਆਰਾਮ ਨਾਲ ਆਏ, ਵਿੱਚੋਂ ਨਾ ਸਾਹ ਲੈਣਾ ਬਣਦਾ। ਤੇ ਹੁਣ ਮੈਂ ਮਾੜਾ ਜਿਹਾ ਸਾਹ ਲੈ ਲਿਆ ਤੇ ਫਿਰ ਚੱਲਦੇ ਆ। 10 ਮਿੰਟ ਦਾ ਬ੍ਰੇਕ ਕਰ ਲਈ ਦੀ ਵਿੱਚ। ਤੇ ਜਿੰਨਾ ਸਫ਼ਰ ਦਿਨੇ ਦਿਨੇ ਕੱਟ ਲਾਂਗੇ ਨਾ ਸਵੇਰੇ ਸਵੇਰੇ, ਓਨਾ ਵਧੀਆ। ਜਲੰਧਰ ਰਹਿ ਗਿਆ 37 ਕਿਲੋਮੀਟਰ। ਆਪਾਂ ਨਾ ਟੋਲ ਪਲਾਜ਼ਾ ਜਿਹੜਾ ਨਾ ਇਹ ਢਿਲਵਾਂ ਵਾਲਾ, ਉਹ ਟੱਪੇ ਆ। ਤੇ ਆਹ ਹੁਣ ਜਿਹੜੀ ਬਾਅਦ ਚ ਬਣੀ ਸੀ ਨਾ ਸੜਕ, ਇਹ ਜਲੰਧਰ amritsar ਢਿਲਵਾਂ ਤੱਕ, ਉਹ ਤੇ ਚੜ੍ਹ ਗਏ ਆ ਤੇ ਲਗਭਗ 35 ਕਿਲੋਮੀਟਰ ਹੈਗਾ ਇੱਥੋਂ ਅੱਗੇ ਹੁਣ। ਇੱਕ ਨਾ ਚੰਗੀ ਚੀਜ਼ ਵੇਖਣ ਨੂੰ ਆਹ ਮਿਲੀ ਆ ਵੀ ਆਹ ਸੜਕ ਦੇ ਨਾਲ ਨਾ ਜੀਟੀ ਰੋਡ ਦੇ ਇਹਨਾਂ ਸਾਰੀ ਆਹ ਫੈਂਸਿੰਗ ਕਰ ਦਿੱਤੀ ਆ ਤਾਰ ਲਾ ਕੇ। ਬਹੁਤ ਵਧੀਆ ਇਹਨਾਂ ਬਣਾ ਆਪਣਾ ਕੀਤਾ, ਤਾਰਾਂ ਹੁਣ ਲੱਗਣ ਡੀਆਂ। ਵਧੀਆ ਗੱਲ, ਡੰਗਰ ਡੁੰਗਰ ਇਹ ਕੁੱਤਾ ਬਿੱਲਾ ਇੱਥੇ ਕੁਛ ਨਹੀਂ ਆ ਸਕਦਾ। ਸੜਕ ਤੇ ਆਮ ਐਕਸੀਡੈਂਟ ਹੋਣ ਦੇ ਚਾਂਸ ਹੁੰਦੇ ਸੀ ਇਹਨਾਂ ਜਾਨਵਰਾਂ ਨਾਲ। ਸਵੇਰ ਦੇ ਨਾ 7:40 ਹੋਏ ਜੇ, ਸੁਭਾਨਪੁਰ ਲੰਘਣ ਡੇ ਆਪਾਂ। ਲਗਭਗ ਨਾ 8 ਵੱਜ ਗਏ ਜੀ ਹੁਣ। 61 ਕਿਲੋਮੀਟਰ ਆਪਾਂ ਕਰ ਲਿਆ ਤੈਅ ਤੇ ਹੁਣ ਪਾਣੀ ਧਾਣੀ ਪੀ ਕੇ ਉਤਰਾ ਸਾਹ ਲੈਣਾ ਬਣਦਾ। ਆਹ ਪਾਣੀ ਆ ਤੇ ਆਹ ਯਾਰ ਸ਼ਰਦਾਈ ਆ। ਇਹ ਸ਼ਰਦਾਈ ਬਹੁਤ ਵਧੀਆ ਚੀਜ਼ ਹੈ, ਜੇ ਕਿਸੇ ਨੇ ਨਹੀਂ ਪੀਤੀ ਤਾਂ ਪੀ ਕੇ ਵੇਖਿਓ ਯਾਰ, ਬੜੀ ਐਨਰਜੀ ਦਿੰਦੀ ਆ। ਹਾਂਜੀ, ਸਮਾਨ ਸਾਰਾ ਜੇ ਨਿਰੀ ਸਾਈਕਲਿੰਗ ਕਰੋਗੇ ਨਾ, ਗੱਲ ਨਹੀਂ ਬਣਦੀ, ਖਾਣਾ ਪੀਣਾ ਪੈਣਾ ਨਾਲ, ਖਾ ਪੀ ਕੇ ਕਰਨਾ ਪੈਣਾ। ਹਾਂਜੀ, ਬਾਕੀ ਜਿਹੜੇ 60 ਤੋਂ ਉੱਪਰ ਵਾਲੇ ਆ ਨਾ, ਮਤ ਸੋਚਣ ਵੀ ਸਾਡਾ ਟਾਈਮ ਲੰਘ ਗਿਆ। ਟਾਈਮ ਤੇ ਹੋਣਾ ਹੈਗਾ। ਪਹਿਲਾਂ ਤੇ ਆਪਾਂ ਅਗਲੀ ਪੀੜ੍ਹੀ ਦੇ ਪੈਰ ਬੰਨ੍ਹਦੇ ਰਹੇ ਆ, ਸਾਡੇ ਕੋਲ ਟਾਈਮ ਹੀ ਨਹੀਂ ਸੀ ਤੇ ਸਾਡੇ ਪੈਰ ਲੱਗੇ ਹੀ ਨਹੀਂ। ਹੁਣ ਪੈਰ ਲੱਗੇ ਆ, ਪੀੜ੍ਹੀ ਆਪੇ ਤੁਰੀ ਜਾਂਦੀ ਆ, ਆਪਾਂ ਆਨੰਦ ਲਈਏ। ਹਾਂਜੀ, ਥੋੜ੍ਹਾ ਬਹੁਤਾ ਆਪਣੇ ਆਪ ਨੂੰ ਐਕਟਿਵ ਕਰੋਗੇ, ਸਰੀਰ ਨੇ ਚੱਲਣਾ ਤਾਂ ਹੀ ਆ। ਇਹ ਜਿਹੜੀ ਆਪਣੀ ਥਾਂ ਤੇ ਆ, ਆਪਾਂ ਲੱਗੇ ਰਹਾਂਗੇ ਤੇ ਸਭ ਕੁਝ ਠੀਕ ਆ, ਸਰੀਰ ਫਿੱਟ ਰਹੂਗਾ ਤੇ ਆਪਾਂ ਸਭ ਕੁਝ ਕਰ ਸਕਦੇ ਹਾਂ। ਇਹ ਨਹੀਂ ਗੱਲ ਵੀ 60 ਤੋਂ ਉੱਪਰ ਆ ਕੇ ਬਿਲਕੁਲ ਖਤਮ ਹੋ ਗਿਆ ਕੰਮ। ਕੰਮ ਤੇ ਹੁਣ ਸ਼ੁਰੂ ਹੋਇਆ। ਅੱਗੇ ਤੇ ਆਪਾਂ ਮਤਲਬ ਅਗਲੀ ਪੀੜ੍ਹੀ ਨੂੰ ਸਾਂਭਦੇ ਰਹੇ, ਹੁਣ ਆਪਣੇ ਆਪ ਨੂੰ ਸਾਂਭੀਏ। ਤੇ ਚਲੋ ਚੱਲਦੇ ਹਾਂ ਅੱਗੇ ਕਰਤਾਰਪੁਰ ਸਾਹਿਬ, ਮੈਂ ਮਾੜਾ ਨਾ ਖਿਲਾਰੂੰਗਾ ਉੱਥੇ, ਜ਼ਰੂਰੀ ਆ। ਤੇ ਬਾਕੀ ਚੱਲੀ ਜਾਣਾ, 63 61 ਕਿਲੋਮੀਟਰ ਚੱਲ ਗਿਆ ਤੇ ਇੰਨਾ ਕੁ ਅੱਗੇ ਆ, ਅੱਧਾ ਸਫ਼ਰ ਨਿਕਲ ਗਿਆ, ਅਗਲਾ ਸਫ਼ਰ ਥੋੜ੍ਹਾ ਔਖਾ, ਧੁੱਪ ਨਿਕਲ ਜਾਣੀ ਹੈ। ਤੇ ਚਲੋ ਇਸ ਵੇਲੇ ਨਾ ਆਪਾਂ ਪਹੁੰਚ ਗਏ ਆ ਕਰਤਾਰਪੁਰ ਸਾਹਿਬ। ਟਾਈਮ 8:30 ਵੱਜ ਗਿਆ। ਤੇ ਆਹ ਜਿਹੜਾ ਆਪਾਂ ਮੈਂ ਵਿਖਾ ਰਿਹਾ ਨਾ, ਇਹ ਹੈਗਾ ਜੰਗੇ ਆਜ਼ਾਦੀ, ਜਿਹੜਾ ਇਹਨਾਂ ਨੇ ਇੱਕ ਮਿਊਜ਼ੀਅਮ ਬਣਾਇਆ ਵਾ, ਪੰਜ ਛੇ ਗੈਲਰੀਆਂ ਵਿੱਚ ਇੱਕ ਰੂਮ ਆ। ਤੇ ਇਹਨਾਂ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਤੋਂ ਲੈ ਕੇ ਨਾ ਸਾਰਾ ਇਤਿਹਾਸ ਦੱਸਿਆ। ਅਖੀਰ ਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਕਿਵੇਂ ਪੰਜ ਪੀੜ੍ਹੀਆਂ ਵਾਰ ਕੇ ਜਿਹੜਾ ਨਾ, ਤੇ ਉਸ ਤੋਂ ਬਾਅਦ ਪੰਜਾਂ ਪੀੜ੍ਹੀਆਂ ਦੀ ਮਿਹਨਤ ਤੋਂ ਬਾਅਦ ਜਿਹੜਾ ਨਾ ਉਹ ਰਾਜ ਬਣਿਆ ਆਪਣਾ ਸਿੱਖ ਰਾਜ, ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਘਾਲਣਾ ਘਾਲ ਕੇ ਘਾਲਿਆ, ਉਹ ਸਾਰਾ ਇਹਨਾਂ ਨੇ ਵਿਖਾਇਆ। ਤੇ ਇਹ ਵੇਖਣ ਯੋਗ ਆ। ਜਦੋਂ ਇੱਥੇ ਕਿਤੇ ਆਓ ਨਾ, ਰਸਤੇ 'ਚ ਜਰਾ ਬ੍ਰੇਕ ਮਾਰ ਲਓ ਕਰਤਾਰਪੁਰ ਸਾਹਿਬ, ਜੇ ਬੱਚੇ ਨਾਲ ਆ ਉਹਨਾਂ ਨੂੰ ਜ਼ਰੂਰ ਵਿਖਾਓ, ਠੀਕ ਨੀ? ਬਹੁਤ ਵਧੀਆ ਚੀਜ਼ ਆ। ਤੇ ਬਾਕੀ ਆਪਾਂ ਹੁਣ ਲਗਭਗ ਅੱਜ hemkunt ਸਾਹਿਬ ਦੀ ਜਿਹੜੀ ਆ ਪਹਿਲੇ ਦਿਨ ਦੀ ਅੱਧੀ ਯਾਤਰਾ ਜਿਹੜੀ ਨਾ ਲਗਭਗ ਮੁਕੰਮਲ ਹੋ ਗਈ, 65 ਕਿਲੋਮੀਟਰ ਆਪਾਂ ਆ ਗਏ ਆ। ਤੇ ਚੱਲਦੇ ਨਾਲ ਥੋੜ੍ਹੀ ਜਿਹੀ ਛੋਟੀ ਜਿਹੀ ਬ੍ਰੇਕ ਹੋ ਗਈ ਆ। 9 ਵੱਜ ਕੇ ਨਾ 50 ਮਿੰਟ ਹੋਏ ਆ ਤੇ ਜਲੰਧਰ ਆਪਾਂ ਲੰਘ ਆਏ ਆ। ਇਸ ਲਈ ਆ ਹਵੇਲੀ ਦੇ ਲਾਗੋਂ ਦੀ ਲੰਘਣ ਡਿਆ ਮੈਂ ਤੇ ਲਗਭਗ 91 ਕਿਲੋਮੀਟਰ ਦਾ ਸਫ਼ਰ ਤੈਅ ਹੋ ਚੁੱਕਾ ਵਾ। ਬਾਕੀ ਯਾਤਰਾ ਜਿਹੜੀ ਆ ਨਾ, ਉਹਦਾ ਆਨੰਦ ਵੱਖਰਾ ਹੀ ਆ। ਪਰ ਜਿਵੇਂ ਜਿਵੇਂ ਆਪਾਂ ਚੱਲਦੇ ਆ ਨਾ, ਮਤਲਬ ਇੰਨੇ ਕੁ ਕਿਲੋਮੀਟਰ ਤਾਂ ਕੁਛ ਨਹੀਂ ਜਾਂਦਾ। ਹੁਣ ਤੇ ਲਗਭਗ ਅੱਗੇ ਜਿਹੜੀ ਨਾ ਧੁੱਪ ਚੜ੍ਹ ਗਈ, 10 ਵਜੇ ਤੋਂ ਬਾਅਦ ਨਾ ਕਾਫੀ ਮੁਸ਼ਕਲ ਹੋ ਜਾਂਦਾ ਫਿਰ, ਤੇ ਥੋੜ੍ਹਾ ਥੋੜ੍ਹਾ ਟਾਈਮ ਬਾਅਦ ਨਾ ਰੁਕਣਾ ਪਏਗਾ। ਚਲੋ ਵਧੀਆ, ਚੱਲਦੇ ਹਾਂ, ਗੁਰੂ ਮਹਾਰਾਜ ਦਾ ਨਾਮ ਲੈ ਕੇ ਵਾਹਿਗੁਰੂ ਵਾਹਿਗੁਰੂ ਕਰਦੇ। ਲਓ ਜੀ, ਮਹਾਂਪੁਰਸ਼ਾਂ ਨੇ ਰੋਹ ਦਾ ਗਲਾਸ ਪਿਆ ਤੇ ਆਨੰਦ ਆ ਗਿਆ ਜੇ ਵੀ। ਹਾਂ, ਆਹ ਬੈਠੇ ਆ ਵੇਖੋ ਸਿੰਘ ਸਾਹਿਬ।
ਇਹਨਾਂ ਨੇ ਰੋਹ ਇੱਥੇ ਲਾਈ ਆ ਬੜਾ। ਮੈਂ ਅੱਗੇ ਵੀ ਇੱਕ ਵਾਰੀ ਆਇਆ ਇੱਥੇ, ਜਦੋਂ ਮੈਂ ਅਨੰਦਪੁਰ ਸਾਹਿਬ ਗਿਆ ਨਾ ਜੀ, ਇੱਥੋਂ ਰੋਹ ਪੀ ਕੇ ਗਿਆ ਤੁਹਾਡੇ ਕੋਲ। ਅੱਜ ਵੀ ਮੈਂ ਕਿਹਾ ਮੈਂ ਬ੍ਰੇਕ ਇੱਥੇ ਮਾਰਨੀ ਆ। ਤੇ ਕਦੀ ਗਏ ਤੁਸੀਂ ਵੈਸੇ ਹੇਮਕੁੰਟ ਸਾਹਿਬ? ਤੁਸੀਂ ਗਏ ਹੋ? ਅੱਛਾ, ਫਿਰ ਇੱਕ ਵਾਰੀ ਜਾਣਾ ਜੇ ਹੁਣ, ਠੀਕ ਆ। ਮੈਂ ਨਾ ਕੋਈ ਲਗਭਗ 100 ਕਿਲੋਮੀਟਰ ਚੱਲ ਕੇ ਨਾ ਬਾਬਾ ਜੀ ਕੋਲ ਰੋਹ ਪੀਣ ਡਿਆ ਹਾਂ, ਤੇ ਇੱਥੇ ਮੈਨੂੰ ਨਾ ਇਹ ਮਿਲੇ ਸਿੰਘ, ਤੇ ਆਹ ਬੇਟਾ ਵਾ ਯੁਵਰਾਜ ਸਿੰਘ, ਤੇ ਆਹ ਇਹਨਾਂ ਦੇ ਫਾਦਰ ਆ। ਤੇ ਖੁਸ਼ੀ ਮੈਨੂੰ ਇਹਦੇ ਕਰਕੇ ਹੋਈ ਆ ਵੀ ਆ 6 ਮਹੀਨਿਆਂ ਬਾਅਦ ਬਾਪੂ ਨੂੰ ਮਿਲਦਾ ਆ ਕੇ, ਤੇ ਬੜਾ ਆਨੰਦ ਵਾਲੀ ਗੱਲ ਆ, ਕਿਉਂਕਿ ਬੱਚੇ ਜੇ ਆਪਣੇ ਪੰਜਾਬ ਨਾਲ ਜੁੜੇ ਰਹਿਣਗੇ ਨਾ, ਆਉਂਦੇ ਰਹਿਣਗੇ, ਤੇ ਬਹੁਤ ਵਧੀਆ ਬਾਪੂ ਨੂੰ ਵੀ ਉਤਸ਼ਾਹ ਮਿਲਦਾ ਰਹੂਗਾ, ਹਨਾ, ਤੇ ਨਾਲ ਦੀ ਨਾਲ ਪੰਜਾਬ ਸਾਡਾ ਜਿੰਦਾ ਰਹੂਗਾ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।
ਕਿਉਂ ਵੀ ਸ਼ੇਰਾ?
ਹਾਂਜੀ ਹਾਂਜੀ, ਇੱਦਾਂ ਹੀ ਆ ਜੀ।
ਤੇ ਕਦੀ ਹੇਮਕੁੰਟ ਸਾਹਿਬ ਗਿਆ ਫਿਰ?
ਨਹੀਂ ਜੀ।
ਤੇ ਮਨੀਲਾ ਕਿਹੋ ਜਿਹਾ ਤੇਰਾ?
ਹਾਂਜੀ, ਵਧੀਆ ਹੈ ਜੀ।
ਗਰਮ ਆ ਨਾ ਨਾਲੇ?
ਹਾਂਜੀ, ਉੱਦਾਂ ਗਰਮ ਆ।
ਗਰਮ ਆ, ਚਲੋ ਵਧੀਆ।
ਹਾਂਜੀ।
ਤੇ ਭਾਜੀ ਚਲੋ ਵਧੀਆ ਲੱਗਾ ਮਿਲ ਕੇ, ਮੈਨੂੰ ਖੁਸ਼ੀ ਹੋਈ ਆ। ਤੇ ਮੈਂ ਕਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂ ਵੀ ਤੁਸੀਂ ਵੀ ਨਾ ਇਸੇ ਤਰ੍ਹਾਂ ਹੀ 6 ਮਹੀਨੇ ਬਾਅਦ ਨਹੀਂ ਤੇ ਸਾਲ ਬਾਅਦ ਇੱਕ ਚੱਕਰ ਆਪਣੇ ਬਜ਼ੁਰਗਾਂ ਕੋਲ ਰੱਖੋ ਤੇ ਘਰ ਖੁਸ਼ ਰਹੂਗਾ, ਨਾਲੇ ਇਹਨਾਂ ਬਜ਼ੁਰਗਾਂ ਦਾ ਸਾਇਆ ਅਗਲੀ ਪੀੜ੍ਹੀ ਤੇ ਵੀ ਪੈਂਦਾ ਰਹੂਗਾ।
ਹਾਂਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਹਾਂ ਚੰਗਾ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਨਾ ਸਰਦਾਰ ਸੁਰਿੰਦਰ ਸਿੰਘ ਜੀ ਮਿਲੇ ਆ, ਤੇ ਚੱਲੀ ਚਲੋ ਹੁਣ ਸੜਕ ਖਾਲੀ ਆ, ਥਾਂ ਹੀ ਬਣਾ ਡਏ ਹੈਗੀ ਸਾਈਡ ਵਾਲੀ। ਤੇ ਇਹ ਇੱਥੇ ਲਾਗੇ ਰਹਿੰਦੇ ਮੇਰੇ, ਜਿੱਥੋਂ ਮੈਂ ਲੰਘਣ ਡਿਆ ਨਾ, ਤੇ ਮੈਂ ਇਹਨਾਂ ਨੂੰ ਦੱਸਣ ਡਿਆ, ਮੈਂ ਕਿਹਾ ਜਿਹੜੀ ਸਾਡੀ ਉਮਰ ਸੀ ਨਾ ਮੁੰਡੇ ਖੁੰਡਿਆਂ ਵਾਲੀ, ਉਹ ਅਸੀਂ ਕੱਢ ਲਈ ਆ, ਤੇ ਹੁਣ ਅਸੀਂ ਹਾਂ।
ਸਹੀ ਹੈ, ਸਹੀ ਹੈ।
ਚਲੋ ਧੰਨਵਾਦ ਤੁਹਾਡਾ, ਠੀਕ ਆ, ਮਿਹਰਬਾਨੀ ਭਾਜੀ। 115 ਕਿਲੋਮੀਟਰ ਹੋ ਗਿਆ ਜੇ, ਤੇ ਲਗਭਗ 12 ਕਿਲੋਮੀਟਰ ਹੋਰ ਰਹਿ ਗਿਆ। ਤੇ ਸੜਕ ਵਿਖਾਣ ਡਿਆ ਮੈਂ, ਸੜਕ ਤੇ ਬੂਟਾ ਕੋਈ ਨਹੀਂ, ਬੜੇ ਨਿੱਕੇ ਨਿੱਕੇ ਬੂਟੇ ਆ, ਬੜੇ ਦੂਰ ਦੂਰ ਲੱਗੇ ਆ। 15 ਕਿਲੋਮੀਟਰ 'ਚ ਹੀ ਜਾਨ ਜਿਹੜੀ ਆ ਨਾ ਤਪ ਜਾਂਦੀ ਇੱਥੇ। ਤੇ ਆਹ ਨਿੱਕਾ ਜਿਹਾ ਦਰਖਤ ਆ ਜਿਹਦੀ ਮੈਂ ਆਮ ਲੈ ਕੇ ਨਾ ਖੜਾ ਵਾਂ, ਤੇ ਇਸ ਤਰ੍ਹਾਂ ਦਾ ਸਿਸਟਮ, ਨਿੱਕਾ ਜਿਹਾ ਬੂਟਾ, ਚਲੋ ਹੋ ਜੂ 2-4 ਸਾਲਾਂ ਨੂੰ ਇਹ ਵੀ ਵੱਡਾ। ਤੇ ਬਾਕੀ 12 ਕਿਲੋਮੀਟਰ ਰਹਿ ਗਿਆ ਜੀ। ਅੱਜ ਦੀ ਯਾਤਰਾ ਜਿਹੜੀ ਆ ਨਾ ਉਹਦਾ 12 ਕਿਲੋਮੀਟਰ ਹੋਰ ਆਪਾਂ ਕਰਦੇ ਹਾਂ। ਆਹ ਨਾ ਰਸਤੇ 'ਚ ਬਿਲਕੁਲ ਟੋਲ ਪਲਾਜ਼ੇ ਦੇ ਲਾਗੇ ਨਾ ਸਿੰਘ ਨੇ ਲਾਈ ਆ ਸ਼ਰਦਾਈ, ਤੇ ਸ਼ਰਦਾਈ ਛੱਡ ਕੇ ਜਾਣ ਨੂੰ ਜੀ ਨਹੀਂ ਕੀਤਾ, ਮੈਂ ਖਿਲਾਰ ਲਿਆ ਸਾਈਕਲ, ਹਾਲੇ ਮੈਂ ਆਪ ਪੀਤੀ ਹੋਈ ਆ। ਇਹ ਨਾ ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਵਾ। ਇਸ ਕਾਲਜ 'ਚ ਮੇਰੀਆਂ ਦੋ ਬੇਟੀਆਂ ਨੇ ਜਿਹੜੀ ਆ ਨਾ ਗ੍ਰੈਜੂਏਸ਼ਨ ਕੀਤੀ, ਤੇ ਬਹੁਤ ਵਧੀਆ ਕਾਲਜ, ਬੜਾ ਵਧੀਆ ਡਿਸਿਪਲਨ ਇਹਦਾ। ਤੇ ਆਹ ਹੁਣ ਬਿਲਕੁਲ ਬੰਗੇ ਦੇ ਲਾਗੇ ਆ ਕਾਲਜ। ਅਸਲ ਉਦੋਂ ਬਹੁਤ ਮੁਸ਼ਕਲ ਇੱਥੇ ਦਾਖਲਾ ਮਿਲਦਾ। ਲਓ ਜੀ, ਪਹੁੰਚ ਗਏ ਜੀ ਗੁਰਦੁਆਰਾ ਚਰਨ ਕਮਲ ਸਾਹਿਬ ਬੰਗਾ। 12:15 ਵਜੇ ਆ।
ਵਾਹਿਗੁਰੂ। ਕਰਦੇ ਹਾਂ ਜੀ ਦਰਸ਼ਨ ਹੁਣ। ਗੁਰਦੁਆਰਾ ਸਾਹਿਬ ਦੇ ਕੰਪਲੈਕਸ 'ਚ ਨਾ ਥੱਲੇ ਹੀ ਕਮਰਾ ਮਿਲ ਗਿਆ, ਕੂਲਰ ਲੱਗਾ, ਆਨੰਦ ਆ ਤੇ ਵਧੀਆ ਗੱਲ ਹੈ। ਸਾਈਕਲ ਵੀ ਅੰਦਰ ਆ ਗਿਆ ਤੇ ਸਾਈਕਲ ਵਾੜ ਲਿਆ ਤੇ ਫਿਰ ਗੁਰਦੁਆਰਾ ਸਾਹਿਬ ਦੇ ਇਸ਼ਨਾਨ ਕਰਕੇ ਨਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਤੇ ਉਸ ਤੋਂ ਬਾਅਦ ਫਿਰ ਪ੍ਰਸ਼ਾਦਾ ਪਾਣੀ ਛਕਦੇ ਹਾਂ। ਗੁਰਦੁਆਰਾ ਚਰਨ ਕਮਲ ਸਾਹਿਬ ਬੰਗਾ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ ਬਲਿਹਾਰੀ ਗੁਰ ਸਤਿਗੁਰ ਚਰਨਾ। ਗੁਰੂ ਰਾਮ। ਦੋਵੇਂ ਪਾਸੇ ਨਾ ਸ਼ਾਨਦਾਰ ਘਾਹ ਲਾਇਆ ਤੇ ਆਹ ਜਿਹੜੀ ਆ ਪਰਿਕਰਮਾ ਜਿਹੜੀ ਆ ਨਾ, ਇਹ ਵੀ ਢੱਕੀ ਹੈ ਧੁੱਪ ਤੋਂ। ਤੇ ਲਗਭਗ 2 ਵੱਜ ਗਏ, ਇਸ਼ਨਾਨ ਕਰਕੇ ਤੇ ਆਪਾਂ ਹੁਣ ਦਰਸ਼ਨ ਕਰਨ ਡਏ ਹਾਂ ਗੁਰੂ ਘਰ ਦੇ। ਇੱਧਰ ਸਰੋਵਰ ਸਾਹਿਬ ਆ। ਸੱਚੇ ਪਾਤਸ਼ਾਹ। ਅਸਲ 'ਚ ਨਾ ਆਹ ਜਿੰਨੀਆਂ ਟਰੋਫੀਆਂ ਨਾ ਪਿੰਡ ਜਿੰਦੋਵਾਲ ਜਿਹਦੇ 'ਚ ਬੰਗਾ ਜਿਹੜਾ ਇਹ ਗੁਰਦੁਆਰਾ ਸਾਹਿਬ ਪੈਂਦਾ ਤੇ ਉਹਨਾਂ ਨੇ ਜਿੱਤੀਆਂ ਹੋਈਆਂ ਤੇ ਬੱਚੇ ਜਿਹੜੇ ਨਾ ਸ਼ਰਧਾ ਨਾਲ ਇੱਥੇ ਹੀ ਰੱਖ ਕੇ ਜਾਂਦੇ ਗੁਰੂ ਘਰ 'ਚ ਸਭ ਟਰੋਫੀਆਂ। ਜਿੰਨੀਆਂ ਟਰੋਫੀਆਂ ਇਹਨਾਂ ਨੇ ਇੱਥੇ ਮਤਲਬ ਨਾ ਸਾਰੀਆਂ ਟਿਕਾਈਆਂ।
ਗੁਰਦੁਆਰਾ ਸਾਹਿਬ ਦਾ ਨਾ ਕੰਪਲੈਕਸ ਕਾਫੀ ਵੱਡਾ ਤੇ ਇਤਿਹਾਸ ਇਹਦਾ ਜਿਹੜਾ ਨਾ ਉਹ ਇਹ ਆ ਵੀ 1634 ਚ ਨਾ ਛੇਵੇਂ ਪਾਤਸ਼ਾਹ ਜਦੋਂ ਕਰਤਾਰਪੁਰ ਦਾ ਜੰਗ ਜਿਹੜਾ ਜਿੱਤ ਕੇ ਆਏ ਨਾ, ਪੈਂਦੇ ਖਾਨ ਜਿਹੜਾ ਵਾ ਉਹਦਾ ਇੱਕ ਹਿਸਾਬ ਨਾਲ ਉਧਾਰ ਕਰਕੇ, ਤੇ ਸੁਹੇਲਾ ਘੋੜਾ ਜਿਹੜਾ ਨਾ ਉਹ ਫੱਟੜ ਹੋ ਗਿਆ ਸੀ ਗੁਰੂ ਸਾਹਿਬ ਦਾ, ਤੇ ਇੱਥੇ ਆ ਕੇ ਉਹਨਾਂ ਨੇ ਕਾਫੀ ਦਿਨ ਵਿਸ਼ਰਾਮ ਕੀਤਾ ਤੇ ਇਸ ਜਗ੍ਹਾ ਤੇ ਟਿਕਾਣਾ ਕੀਤਾ। ਤੇ ਲਾਗੇ ਨਾ ਇਹ ਪਿੰਡ ਜਿੰਦੋਵਾਲ ਆ, ਭਾਈ ਜਿਉਣਾ ਜੀ ਸੀ, ਉਹ ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਮੈਂ ਸੇਵਾ ਤੇ ਬੜੀ ਸੇਵਾ ਕੀਤੀ ਉਹਨਾਂ ਨੇ, ਤੇ ਕਹਿੰਦੇ ਦੁੱਧ ਛਕਾਣਾ ਸੀ ਪਰ ਮੱਝਾਂ ਜਿਹੜੀਆਂ ਨਾ ਫੰਡਰ ਹੈਗੀਆਂ, ਪਰ ਗੁਰੂ ਸਾਹਿਬ ਦੇ ਮਤਲਬ ਇੱਕ ਆਸ਼ੀਰਵਾਦ ਨਾਲ ਉਹ ਫੰਡਰ ਮੱਝਾਂ ਨੇ ਵੀ ਦੁੱਧ ਜਿਹੜਾ ਨਾ ਦੇ ਦਿੱਤਾ। ਤੇ ਲਾਗੇ ਪਿੰਡ ਉਹ ਜੀਣਾ ਜੀ ਦੇ ਨਾਂ ਤੇ ਨਾ ਪਿੰਡ ਜਿੰਦੋਵਾਲ ਆ। ਤੇ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਬਹੁਤ ਜਿਹੜਾ ਨਾ ਮਤਲਬ ਸਾਫ ਸੁਥਰਾ ਜਿਹੜਾ ਨਾ ਇਹਨਾਂ ਨੇ ਰੱਖਿਆ ਹੋਇਆ ਵਾ। ਤੇ ਆਪਾਂ ਹੁਣ ਇਹ ਤੋਂ ਬਾਅਦ ਕਰਾਂਗੇ ਆਰਾਮ ਤੇ ਕੱਲ੍ਹ ਚਾਲੇ ਪਾਵਾਂਗੇ ਸਵੇਰੇ ਇੱਥੋਂ। ਉਹ ਦੂਸਰੇ ਕਮਰੇ 'ਚ ਨਾ ਪਲੱਗ ਨਾ ਹੋਣ ਕਰਕੇ ਨਾ ਤੇ ਉਹਨਾਂ ਨੇ ਕਮਰਾ ਚੇਂਜ ਕਰਤਾ ਸੀ। ਤੇ ਅੱਜ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ, ਗੱਲਬਾਤ ਕਰਨੀ ਆ। ਸਫ਼ਰ ਬਹੁਤ ਵਧੀਆ ਰਿਹਾ ਤੇ 125 ਕਿਲੋਮੀਟਰ ਦੇ ਲਗਭਗ ਹੀ, ਤੇ ਟਾਈਮ ਨਾਲ ਚੱਲ ਪਏ ਹਾਂ ਤੇ ਉਹਦਾ ਫਾਇਦਾ ਹੋ ਗਿਆ। ਤੇ ਲਗਭਗ 12:15 ਵਜੇ ਮੈਂ ਇੱਥੇ ਆ ਗਿਆ, ਦਰਸ਼ਨ ਮੇਲੇ ਕਰ ਲਏ, ਤੁਹਾਨੂੰ ਵੀ ਕਰਾਤੇ ਆ। ਤੇ ਇੱਥੋਂ ਅੱਗੇ ਆਪਾਂ ਜਾਣਾ ਸਵੇਰੇ ਨਾਢਾ ਸਾਹਿਬ, ਮੇਰੀ ਕੋਸ਼ਿਸ਼ ਹੋਊਗੀ 4 ਵਜੇ ਚੱਲਾਂ। ਤੇ ਨਾਢਾ ਸਾਹਿਬ ਤੋਂ ਅੱਗੇ ਆਪਾਂ ਚੱਲਾਂਗੇ ਪੌਂਟਾ ਸਾਹਿਬ, ਪੌਂਟਾ ਸਾਹਿਬ ਤੋਂ ਅੱਗੇ ਫਿਰ ਰਿਸ਼ੀਕੇਸ਼। ਤੇ ਗੁਰੂ ਸਾਹਿਬ ਕਿਰਪਾ ਰੱਖਣ ਤੇ ਇਸੇ ਤਰ੍ਹਾਂ ਆਪਾਂ ਚੱਲਦੇ ਜਾਵਾਂਗੇ ਅੱਗੇ। ਜਿਹੜਾ ਫਿਰ ਉਹ ਪਹਾੜੀ ਇਲਾਕਾ ਵਾ ਤੇ ਉਹ ਫਿਰ ਅੱਗੇ ਜਿਵੇਂ ਜਿਵੇਂ ਮਤਲਬ ਸਫ਼ਰ ਜਿਹੜਾ ਜੇ 60 ਕਿਲੋਮੀਟਰ ਨਿਕਲਦਾ ਹੋਇਆ ਤੇ ਫਿਰ ਜਿੱਥੇ ਕੁ ਪੜਾਅ ਮਿਲਦਾ ਹੈ ਉੱਥੇ ਕੁ ਰੁਕਾਂਗੇ, ਫਿਰ ਉਸੇ ਹਿਸਾਬ ਨਾਲ ਸਾਰਾ ਪਲਾਨ ਕਰ ਲਾਂਗੇ। ਤੇ ਕੋਸ਼ਿਸ਼ ਹੋਊਗੀ 8 ਜਾਂ 9 ਦਿਨਾਂ 'ਚ ਉੱਥੇ ਪਹੁੰਚ ਜਾਈਏ। ਅੱਜ ਪਹਿਲਾ ਦਿਨ ਹੀ ਬਹੁਤ ਵਧੀਆ ਰਿਹਾ ਵਾ ਤੇ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਚੰਗਾ ਨਿਕਲਿਆ ਸਮਾਂ। ਤੇ ਬਾਕੀ ਵੀਰਿਓ ਜਿਹੜੀ ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਜੇ ਚੰਗੀ ਲੱਗੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਖਾਸ ਕਰਕੇ ਜਿਹੜੇ ਨਾ ਕਮੈਂਟ ਜ਼ਰੂਰ ਕਰਿਓ। ਕਮੈਂਟਾਂ ਦੇ ਨਾਲ ਜਿਹੜਾ ਨਾ ਹੌਸਲਾ ਵੱਧਦਾ। ਤੇ ਕਈ ਵੀਰ ਮੈਨੂੰ ਰਸਤੇ 'ਚ ਮਿਲੇ ਆ, ਉਹਨਾਂ ਨੇ ਕਾਫੀ ਹੌਸਲਾ ਵਧਾਇਆ। ਤੇ ਬੋਰਡ ਵੇਖ ਕੇ ਐਕਚੁਅਲੀ ਨਾ ਉਹ ਫਿਰ ਬੋਲਦੇ ਆ। ਤੇ ਕਈਆਂ ਨੇ ਚੱਲਦੇ ਚੱਲਦੇ ਸਕੂਟਰ ਤੇ ਸਕੂਟਰ ਖਿਲਾਰਨ ਲਈ ਇਸ਼ਾਰਾ ਕੀਤਾ, ਖਿਲਾਰ ਕੇ ਤੇ ਉਹ ਉੱਥੇ ਅਰਦਾਸ ਕਰਨ ਲਈ ਵੀ ਕਿਸੇ ਨੇ 100-100 ਰੁਪਈਆ ਦੋ ਤਿੰਨ ਜਣਿਆਂ ਨੇ ਫੜਾ ਤਾ, ਉਹ ਵੀ ਅਰਦਾਸ ਉਹਨਾਂ ਦੀ ਪਹੁੰਚਾਵਾਂਗੇ। ਤੇ ਉੱਥੇ ਨਾਲ ਦੀ ਨਾਲ ਜਿਹੜੇ ਸੱਜਣ ਜਿਹੜੇ ਵਿਚਾਰੇ ਅੱਜ ਦੀ ਡੇਟ 'ਚ ਇਹ ਸਫ਼ਰ ਕਰ ਹੀ ਨਹੀਂ ਸਕਦੇ, ਉਹਨਾਂ ਦੀ ਵੀ ਦਿਲੋਂ ਅਰਦਾਸ ਕਰਾਂਗੇ, ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ। ਤੇ ਚਲੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਸਵੇਰੇ ਆਪਾਂ ਸਫ਼ਰ ਆਪਣਾ ਇੱਥੋਂ ਸ਼ੁਰੂ ਕਰਾਂਗੇ, ਜਿਹੜਾ ਗੁਰਦੁਆਰਾ ਚਰਨ ਕਮਲ ਸਾਹਿਬ ਬੰਗੇ ਤੋਂ ਇਹ ਗੁਰਦੁਆਰਾ ਨਾਡਾ ਸਾਹਿਬ, ਤੇ ਲਗਭਗ 100 ਕੁ ਕਿਲੋਮੀਟਰ ਦਾ ਸਫ਼ਰ ਹੋਊਗਾ ਤੇ ਕੋਸ਼ਿਸ਼ ਮੇਰੀ ਹੋਊਗੀ 6-7 ਘੰਟਿਆਂ 'ਚ ਜਿਹੜਾ ਇਹ ਨਿਬੜ ਜਾਵੇ। ਤੇ ਸਵੇਰ ਦੇ ਟਾਈਮ ਜਿਹੜਾ ਮੈਂ ਤੜਕੇ ਚੱਲਾਂਗਾ। ਤੇ ਚੰਗਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਕਲਿੱਕ ਕਰਨ ਤੇ, ਸਾਰੀ ਵੇਖਣ ਤੇ। ਬਾਕੀ ਮੈਂ ਉਹ ਘੁੱਦਾ ਸਿੰਘ ਜਿਹੜੇ ਆ, ਉਹ ਤੇ ਬਹੁਤ ਗਾਂਹ ਦੀ ਗੱਲ ਆ। ਇਹ ਵੀਡੀਓ ਬਣਾਉਣੀ ਵੀ, ਐਡਿਟ ਵੀ ਕਰਨੀ, ਪਾਉਣੀ ਵੀ ਬੜਾ ਵੱਡਾ ਕੰਮ ਆ। ਤੇ ਜਦੋਂ ਕਰੀਏ ਨਾ, ਫਿਰ ਪਤਾ ਲੱਗਦਾ ਔਖਾ ਕੰਮ ਆ। ਮੈਂ ਜਿਸ ਤਰ੍ਹਾਂ ਦੀ ਵੀ ਉਹ ਐਡਿਟ ਕਰਕੇ ਮੈਂ ਪਾ ਦੂੰਗਾ, ਸਵੇਰੇ 7 ਵਜੇ ਜਿਹੜੀ ਉਹ ਮਤਲਬ ਤੁਹਾਨੂੰ ਦੇਖਣ ਨੂੰ ਮਿਲ ਜੇਗੀ। ਤੇ ਕੋਸ਼ਿਸ਼ ਕਰਿਆ ਕਰੂੰਗਾ ਮੈਂ ਸਵੇਰੇ 7 ਵਜੇ ਤੱਕ ਸਾਰਿਆਂ ਨੂੰ ਮਤਲਬ ਪਹੁੰਚ ਜਾਵੇ। ਤੇ ਬਾਕੀ ਜੇ ਕੋਈ ਐਡਿਟ ਕਰਨ 'ਚ ਵੀ ਕੋਈ ਗਲਤੀ ਮਲਤੀ ਹੋਵੇ ਤੇ ਮਾਫ ਕਰਿਓ ਬਈ, ਤੇ ਜ਼ਰੂਰ ਸੁਝਾਅ ਵੀ ਦਿਓ, ਉਹਨੂੰ ਅੱਗੇ ਅਮਲ ਵੀ ਕਰਾਂਗੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੱਡਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸਤਿਕਾਰ। ਚੰਗਾ ਜੀ, ਸਵੇਰੇ ਮਿਲਦੇ ਹਾਂ।